ਆਈ ਮੈਂ ਰਹੇ ਹਾਂ ਉਹ ਕਿੱਥੇ ਸੀਗੇ ਤੁਹਾਡੇ ਨਾਲ ਸੀਗੇ ਜਲੰਧਰ ਪਹੁੰਚੇ ਹੋ ਦੇਖੋ ਅੱਜ ਜਲੰਧਰ ਵਿੱਚ ਸਾਰੇ ਵੋਲੰਟੀਅਰਸ ਦਾ ਵਰਕਰ ਦਾ ਸਾਰੀਆਂ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਆ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਆ ਆਪ ਅੱਗੇ ਹੋ ਕੇ ਇਲੈਕਸ਼ਨ ਲੜੀ ਆ ਸੋ ਸਾਰੇ ਅੱਜ ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਹਾਂ ਵਿਚਰ ਰਹੇ ਹਾਂ ਲੋਕਾਂ ਵਿੱਚ ਦੇਖੋ ਪਹਿਲਾ ਸਭ ਤੋਂ ਵੱਡਾ ਵਾਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਦੇ ਵਿੱਚ ਵਿਚਰਦੇ ਰਹਿਣਗੇ ਪਰਿਵਾਰ ਵਿਚਰਦਾ ਰਹੂਗਾ ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ ਸੋ ਸਵਾਦੇ ਨੂੰ ਅੱਜ ਪੂਰਾ ਕਰ ਰਹੇ ਨੇ ਕੱਲ ਤੋਂ ਸੀਐਮ ਸਾਹਿਬ ਜਲੰਧਰ ਚ ਨੇ ਅੱਜ ਵੀ ਜਲੰਧਰ ਚ ਆਪਣੀ ਡਿਊਟੀ ਨਿਭਾ ਰਹੇ ਨੇ ਸੋ ਲੋਕਾਂ ਨੂੰ ਮਿਲ ਰਹੇ ਨੇ ਲੋਕਾਂ ਦੇ ਕੰਮ ਕਰ ਰਹੇ ਨੇ ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ ਉਹ ਵੀ ਵਧੀਆ ਹੀ ਹੋਣਗੇ ਪਾਰਟੀ ਪੂਰੀ ਤਿਆਰ ਹੈਗੀ ਡਟੇ ਹੋયા ਤੇ ਜ਼ਰੂਰ ਜਿੱਤੂਗੀ ਰਮੇਂਦਰ ਭਗਤ ਜੁਣਵਰ ਲੋਈ ਗੱਲ ਕਹੀ ਸੀ ਕਿ ਕਹਿੰਦੇ ਕਿ ਆਮ ਆਦਮੀ ਪਾਰਟੀ ਲਈ ਮੇਅਰਤੀ ਜਲੰਧਰ ਵੀ ਬਣਾਵਾਂਗੇ ਕੀ ਲੱਗਦਾ ਹੈ ਕਿ ਇਹ ਸੁਪਨਾ ਪੂਰਾ ਹੋਊਗਾ ਬਿਲਕੁਲ ਜੀ ਸੁਪਨਾ ਨਹੀਂ ਹਕੀਕਤ ਹੋਊਗੀ ਇਹ ਜ਼ਰੂਰ ਪੂਰਾ ਹੋਊਗਾ ਫਿਰ ਆਪਣੇ ਮੇਅਰ ਹਰ ਉਨਾਦਰ ਸਰ ਜਲੰਧਰ ਤਨੀ ਜਿੱਥੇ ਜਿੱਥੇ ਵੀ ਇਲੈਕਸ਼ਨਸ ਨੇ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਫੇਅਰ ਬਣਨਗੇ ਐਵੇਂ ਬਣ ਰਹੇ ਹਾਂ ਉਦੋਂ ਕਿੱਥੇ ਸੀਗੇ ਤੁਹਾਡੇ ਨਾਲ ਸੀਗੇ ਆਏ ਤੁਸੀਂ ਨਾਲ ਨਾਲ ਸੀਗੇ ਆਮ ਜਨਤਾ ਬੋਲਦੇ ਹੋ ਜਲੰਧਰ ਬੋਲਦੇ ਹੋ ਦੇਖੋ ਅੱਜ ਜਲੰਧਰ ਵਿੱਚ ਸਾਰੇ ਵੋਲੰਟੀਅਰਸ ਦਾ ਵਰਕਰ ਦਾ ਸਾਰੀਆਂ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨ ਆਏ ਆ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਆ ਆਪ ਅੱਗੇ ਹੋ ਕੇ ਇਲੈਕਸ਼ਨ ਲੜੀ ਆ ਸੋ ਸਾਰੇ ਅੱਜ ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਹਾਂ ਵਿਚਰ ਰਹੇ ਹਾਂ ਲੋਕਾਂ ਦੇ। ਦੇਖੋ ਪਹਿਲਾ ਸਭ ਤੋਂ ਵੱਡਾ ਵਾਅਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਦੇ ਵਿੱਚ ਵਿਚਰਦੇ ਰਹਿਣਗੇ, ਪਰਿਵਾਰ ਵਿਚਰਦਾ ਰਹੂਗਾ, ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ। ਸੋ ਸਵਾਦੇ ਨੂੰ ਅੱਜ ਪੂਰਾ ਕਰ ਰਹੇ ਨੇ। ਕੱਲ ਤੋਂ ਸੀਐਮ ਸਾਹਿਬ ਜਲੰਧਰ 'ਚ ਨੇ, ਅੱਜ ਵੀ ਜਲੰਧਰ 'ਚ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਲੋਕਾਂ ਨੂੰ ਮਿਲ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ। ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ, ਉਹ ਵੀ ਵਧੀਆ ਹੀ ਹੋਣਗੇ। ਪਾਰਟੀ ਪੂਰੀ ਤਿਆਰ ਹੈਗੀ, ਡਟੇ ਹੋયા ਤੇ ਜ਼ਰੂਰ ਜਿੱਤੋਗੇ। ਮੁਹਿੰਦਰ ਭਾਗਤ ਤੁਹਾਨੂੰ ਅੱਜ ਲੋਕਾਂ ਨੂੰ ਇਹ ਗੱਲ ਕਹੀ ਕਿ ਜੀਪੀ ਕਹਿੰਦੇ ਕਿ ਆਮ ਆਦਮੀ ਪਾਰਟੀ ਨਹੀਂ ਮੇਅਰਤੀ ਜਲੰਧਰ ਵਿੱਚ ਬਣਾਵਾਂਗੇ ਕੀ ਲੱਗਦਾ ਹੈ ਕਿ ਇਹ ਸੁਪਨਾ ਪੂਰਾ ਹੋਊਗਾ ਬਿਲਕੁਲ ਜੀ ਸੁਪਨਾ ਨਹੀਂ ਹਕੀਕਤ ਹੋਊਗੀ ਇਹ ਜਰੂਰ ਪੂਰਾ ਹੋਊਗਾ ਫਿਰ ਆਪਣੇ ਮੇਅਰ ਹਰ ਨੁਨਾਦਾ ਸਿਰਫ ਜਲੰਧਰਤ ਨਹੀਂ ਦੇਖੇ ਜਿੱਥੇ ਵੀ ਇਲੈਕਸ਼ਨਸ ਨੇ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ